ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਰਾਜਾ ਭਗੀਰਥ ਜੀ ਦੀ ਕਥਾ। ਆਪਾਂ ਸਾਰੇ ਜਾਣਦੇ ਹਾਂ ਕਿ ਪਵਿੱਤਰ ਨਦੀ ਗੰਗਾ ਜੀ ਜੋ ਧਰਤੀ ਉੱਪਰ ਵਹਿ ਰਹੀ ਹੈ, ਉਸ ਨੂੰ ਧਰਤੀ ਉੱਪਰ ਰਾਜਾ ਭਗੀਰਥ ਜੀ ਨੇ ਤਪੱਸਿਆ ਕਰਕੇ ਲਿਆਂਦਾ ਸੀ। ਰਾਜੇ ਅੰਸ਼ੁਮਾਨ ਨੇ ਆਪਣੇ ਪੁੱਤਰ ਨੂੰ ਰਾਜ ਦੇ ਦਿੱਤਾ ਅਤੇ ਗੰਗਾ ਨੂੰ ਧਰਤੀ ਉੱਤੇ ਲਿਆਉਣ ਦੀ ਇੱਛਾ ਨਾਲ ਤਪ ਕਰਨਾ ਸ਼ੁਰੂ ਕਰ ਦਿੱਤਾ, ਪਰ ਉਸ ਦੀ ਕਾਮਨਾ ਪੂਰੀ ਨਾ ਹੋਈ ਅਤੇ ਉਹਨਾਂ ਦੀ ਮ੍ਰਿਤਿੂ ਹੋ ਗਈ। ਉਸ ਦੇ ਮਗਰੋਂ ਉਸ ਦਾ ਪੁੱਤਰ ਦਲੀਪ ਵੀ ਰਾਜ ਭਾਗ ਛੱਡ ਕੇ ਗੰਗਾ ਨੂੰ ਲਿਆਉਣ ਲਈ ਤਪ ਵਿੱਚ ਲੱਗ ਪਿਆ, ਪਰ ਗੰਗਾ ਨਾ ਆਈ ਅਤੇ ਅੰਤ ਨੂੰ ਉਸ ਦੀ ਵੀ ਮ੍ਰਿਤਿੂ ਹੋ ਗਈ। ਦਲੀਪ ਜੀ ਦੇ ਮਰ ਜਾਣ ਤੋਂ ਬਾਅਦ ਉਸ ਦੇ ਪੁੱਤਰ ਭਗੀਰਥ ਨੇ ਤਪ ਕਰਨਾ ਸ਼ੁਰੂ ਕੀਤਾ ਅਤੇ ਬੜਾ ਵੱਡਾ ਘੋਰ ਤਪ ਕੀਤਾ, ਤਾਂ ਗੰਗਾ ਨੇ ਪ੍ਰਗਟ ਹੋ ਕੇ ਕਿਹਾ, ਪੁੱਤਰ ਵਰ ਮੰਗ। ਤਾਂ ਭਗੀਰਥ ਨੇ ਆਪਣੀ ਭਾਵਨਾ ਪ੍ਰਗਟ ਕੀਤੀ ਕਿ ਇਸ ਦੇ ਉੱਤਰ ਦੇ ਵਿੱਚ ਗੰਗਾ ਨੇ ਕਿਹਾ, ਮੈਂ ਤਾਂ ਜਗਤ 'ਤੇ ਆਵਾਂਗੀ, ਪਰ ਮੈਨੂੰ ਝੱਲਣ ਵਾਲਾ ਕੌਣ ਹੈ? ਕਿਉਂਕਿ ਜੇਕਰ ਕਿਸੇ ਨੇ ਮੇਰੇ ਵੇਗ ਨੂੰ ਧਰਤੀ ਉੱਪਰ ਨਾ ਝੱਲਿਆ ਤਾਂ ਮੈਂ ਫਿਰ ਸਿੱਧੀ ਪਤਾਲ ਨੂੰ ਚਲੀ ਜਾਵਾਂਗੀ ਅਤੇ ਧਰਤੀ ਉੱਪਰ ਨਾ ਰਹਿ ਪਾਵਾਂਗੀ। ਇਸ ਦਾ ਕਾਰਨ ਇਹ ਹੈ ਕਿ ਜਗਤ ਵਿੱਚ ਜਿੰਨੇ ਵੀ ਪਾਪ ਹਨ, ਉਹ ਸਾਰੇ ਆਪਣੇ ਪਾਪਾਂ ਨੂੰ ਮੇਰੇ ਵਿੱਚ ਧੋਵਣਗੇ। ਉਹਨਾਂ ਦੇ ਪਾਪਾਂ ਦੀ ਮੈਲ ਨੂੰ ਮੈਂ ਕਿੱਥੇ ਜਾ ਕੇ ਧੋਵਾਂਗੀ? ਇਸ ਦਾ ਵੀ ਕੋਈ ਯਤਨ ਹੋਣਾ ਚਾਹੀਦਾ ਹੈ। ਇਸ ਯਤਨ ਹੋਏ ਤੋਂ ਬਿਨਾਂ ਜਗਤ ਵਿੱਚ ਮੇਰਾ ਰਹਿਣਾ ਕਿਸੇ ਵੀ ਤਰ੍ਹਾਂ ਨਹੀਂ ਸੰਭਵ ਹੈ। ਭਗੀਰਥ ਜੀ ਨੇ ਬੇਨਤੀ ਕੀਤੀ ਕਿ ਮਾਤਾ, ਪਵਿੱਤਰ ਮਹਾਤਮਾ ਜਨ, ਬ੍ਰਹਮ ਗਿਆਨੀ, ਤੱਤਵੇਤੀ, ਆਤਮਦਰਸ਼ੀ ਸਾਧੂ ਜਨ ਜੋ ਤੇਰੇ ਵਿੱਚ ਇਸ਼ਨਾਨ ਕਰਨਗੇ, ਉਹਨਾਂ ਸੰਤ ਜਨਾਂ ਦੀ ਚਰਨਾਂ ਦੀ ਧੂੜ ਨਾਲ ਤੇਰੇ ਪਾਪ ਦੂਰ ਹੋ ਜਾਵਣਗੇ ਅਤੇ ਤੂੰ ਸ਼ੁੱਧ ਹੋ ਜਾਵੇਂਗੀ। ਭਾਵ ਕਿ ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਕਿ ਭਾਰਤ ਦੇ ਵਿੱਚ ਚਾਰ ਥਾਵਾਂ 'ਤੇ ਕੁੰਭ ਦਾ ਮੇਲਾ ਲੱਗਦਾ ਹੈ, ਜਿੱਥੇ ਆਮ ਸੰਗਤ ਇਸ਼ਨਾਨ ਕਰਨ ਜਾਂਦੀ ਆ, ਉਹ ਆਪਣੇ ਪਾਪ ਧੋਂਦੇ ਨੇ, ਪਰ ਜੋ ਸਾਧੂ ਸੰਤ ਜਾਂਦੇ ਨੇ ਇਸ਼ਨਾਨ ਕਰਨ, ਉਹ ਗੰਗਾ ਦੇ ਪਾਪ ਧੋਂਦੇ ਨੇ।
ਫਿਰ ਉਹਨਾਂ ਨੇ ਆਖਿਆ ਕਿ ਦੂਜਾ ਤੇਰੇ ਵੇਗ ਨੂੰ ਰੋਕਣ ਵਾਲੇ ਭਗਵਾਨ ਸਦਾ ਸ਼ਿਵ ਕਲਿਆਣ ਮੂਰਤੀ ਹਨ, ਉਹ ਤੇਰੇ ਵੇਗ ਨੂੰ ਸੰਭਾਲਣਗੇ। ਉਸ ਦੇ ਮਗਰੋਂ ਭਗੀਰਥ ਜੀ ਨੇ ਭਗਵਾਨ ਸ਼ਿਵ ਜੀ ਦੀ ਅਰਾਧਨਾ ਕੀਤੀ। ਜਦੋਂ ਸ਼ਿਵ ਜੀ ਜੀ ਪ੍ਰਸੰਨ ਹੋਏ ਤਾਂ ਉਹਨਾਂ ਅੱਗੇ ਭਗੀਰਥ ਨੇ ਗੰਗਾ ਦੇ ਵੇਗ ਨੂੰ ਰੋਕਣ ਵਾਸਤੇ ਪ੍ਰਾਰਥਨਾ ਕੀਤੀ। ਸ਼ਿਵ ਭਗਵਾਨ ਨੇ ਉਸ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਅਤੇ ਗੰਗਾ ਨੂੰ ਆਪਣੇ ਸਿਰ ਉੱਪਰ ਧਾਰਨ ਕੀਤਾ। ਇਸ ਤੋਂ ਬਾਅਦ ਜਿਸ ਕਰਕੇ ਸ਼ਿਵ ਜੀ ਜੀ ਦਾ ਇੱਕ ਨਾਮ ਗੰਗਾਧਰ ਵੀ ਪ੍ਰਸਿੱਧ ਹੋ ਗਿਆ। ਗੰਗਾ ਨੇ ਭਗੀਰਥ ਰਾਜੇ ਨੂੰ ਕਿਹਾ ਕਿ ਤੂੰ ਇੱਕ ਬਹੁਤ ਤੇਜ਼ ਘੋੜਿਆਂ ਵਾਲਾ ਰਥ ਲੈ ਕੇ ਅੱਗੇ ਅੱਗੇ ਤੁਰਿਆ ਚੱਲੀਂ, ਤੇਰੇ ਮਗਰ ਮੈਂ ਚੱਲੀ ਆਵਾਂਗੀ। ਜਿੱਥੇ ਪਿੱਛੇ ਮੁੜ ਕੇ ਮੈਨੂੰ ਵੇਖਿਆ, ਮੈਂ ਉੱਥੇ ਹੀ ਖੜੋ ਜਾਵਾਂਗੀ। ਲਿਖਿਆ ਹੈ ਕਿ ਜਦੋਂ ਗੰਗਾ ਜੀ ਨੂੰ ਬ੍ਰਹਮਾ ਨੇ ਜਗਤ ਉੱਤੇ ਭੇਜਣ ਲਈ ਕਮੰਡਲ ਦਾ ਜਲ ਡੋਲ੍ਹਿਆ ਤਾਂ ਗੰਗਾ ਨੂੰ ਮਾਣ ਹੋ ਗਿਆ ਕਿ ਧਰਤੀ ਮੇਰਾ ਵੇਗ, ਮੇਰਾ ਭਾਰ ਨਹੀਂ ਝੱਲ ਸਕੇਗੀ, ਮੈਂ ਸ਼ਿਵਜੀ ਜੀ ਨੂੰ ਨਾਲ ਲੈ ਕੇ ਪਤਾਲ ਵਿੱਚ ਹੀ ਚਲੀ ਜਾਵਾਂਗੀ। ਅੰਤਰਯਾਮੀ ਸ਼ਿਵਜੀ ਜੀ ਨੇ ਗੰਗਾ ਦੀ ਇਹ ਮਨੋਦਸ਼ਾ ਜਾਣ ਕੇ ਉਸ ਨੂੰ ਆਪਣੇ ਸਿਰ ਦੀਆਂ ਜੜਾਵਾਂ ਇੰਨੀਆਂ ਵਧਾ ਲਈਆਂ ਕਿ ਗੰਗਾ ਉਹਨਾਂ ਦੇ ਵਿੱਚ ਹੀ ਉਲਝ ਗਈ। ਇੱਕ ਵਰ੍ਹੇ ਤੱਕ ਗੰਗਾ ਸ਼ਿਵਜੀ ਜੀ ਦੀਆਂ ਜਟਾਵਾਂ ਦੇ ਵਿੱਚ ਹੀ ਘੁੰਮਦੀ ਰਹੀ, ਉਸ ਨੂੰ ਬਾਹਰ ਨਿਕਲਣ ਨੂੰ ਕੋਈ ਵੀ ਰਾਹ ਨਾ ਦਿਸਿਆ। ਫਿਰ ਭਗੀਰਥ ਜੀ ਨੇ ਸ਼ਿਵਜੀ ਜੀ ਦੀ ਅਰਾਧਨਾ ਕੀਤੀ ਤਾਂ ਉਹਨਾਂ ਨੇ ਗੰਗਾ ਨੂੰ ਬਾਹਰ ਕੱਢਿਆ। ਜਦੋਂ ਗੰਗਾ ਜਟਾਂ ਤੋਂ ਬਾਹਰ ਆਈ ਤਾਂ ਉਸ ਦੀਆਂ ਤਿੰਨ ਧਾਰਾਂ ਹੋ ਗਈਆਂ, ਜਿਨ੍ਹਾਂ ਵਿੱਚੋਂ ਇੱਕ ਧਾਰਾ ਆਕਾਸ਼ ਨੂੰ ਚਲੀ ਗਈ। ਦੇਵਤਿਆਂ ਨੇ ਉਸ ਦਾ ਨਾਂ ਮੰਦਾਕਿਨੀ ਰੱਖਿਆ। ਦੂਸਰੀ ਧਾਰਾ ਪਤਾਲ ਵਿੱਚ ਚਲੀ ਗਈ, ਜਿਸ ਦਾ ਨਾਮ ਪ੍ਰਭਾਵਤੀ ਪ੍ਰਸਿੱਧ ਹੋਇਆ ਅਤੇ ਤੀਸਰੀ ਧਾਰਾ ਭਗੀਰਥ ਦੇ ਰਥ ਮਗਰ ਤੁਰੀ, ਜੋ ਅਨੇਕਾਂ ਬਣਾਂ ਪਰਬਤਾਂ ਨੂੰ ਭੰਨਦੀ ਹੋਈ ਤੁਰ ਗਈ। ਅੱਗੋਂ ਇੱਕ ਜਗ੍ਹਾ 'ਤੇ ਜਾਹਨਵ ਨਾਮ ਦੇ ਰਿਸ਼ੀ ਜੀ ਪਾਠ ਪੂਜਾ ਕਰ ਰਹੇ ਸਨ। ਗੰਗਾ ਨੇ ਉਸ ਦੀ ਪੂਜਾ ਆਦਿਕ ਉਸ ਦਾ ਸਾਰੀ ਸਮੱਗਰੀ ਨੂੰ ਆਪਣੇ ਵੇਗ ਦੇ ਵਿੱਚ ਰੋੜ੍ਹ ਲਿਆ, ਜਿਸ ਤੋਂ ਰਿਸ਼ੀ ਜੀ ਨੂੰ ਕ੍ਰੋਧ ਆਇਆ ਅਤੇ ਉਹਨਾਂ ਨੇ ਸਾਰੀ ਦੀ ਸਾਰੀ ਗੰਗਾ ਨੂੰ ਆਪਦੇ ਵਿੱਚ ਸਮਾ ਲਿਆ। ਇਹ ਵੇਖ ਕੇ ਭਗੀਰਥ ਜੀ ਨੇ ਫਿਰ ਉਸ ਰਿਸ਼ੀ ਦੀ ਸੇਵਾ ਕੀਤੀ। ਕੁਛ ਸਮਾਂ ਪਾ ਕੇ ਰਿਸ਼ੀ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਭਗੀਰਥ ਜੀ ਨੂੰ ਵਰ ਦਿੱਤਾ ਭਗੀਰਥ ਜੀ ਨੇ ਅਰਜ਼ ਕੀਤੀ ਕਿ ਮੈਂ ਆਪਣੇ ਬਜ਼ੁਰਗਾਂ ਲਈ ਦੇ ਉਧਾਰ ਲਈ ਗੰਗਾ ਲਿਆਂਦੀ ਸੀ, ਜੋ ਆਪ ਨੇ ਉਸ ਨੂੰ ਆਪਣੇ ਵਿੱਚ ਸਮਾ ਲਿਆ ਹੈ, ਉਹ ਗੰਗਾ ਮਾਤਾ ਨੂੰ ਬਖਸ਼ੋ। ਤਾਂ ਜਾਹਨੂ ਰਿਸ਼ੀ ਨੇ ਆਪਣੇ ਅੰਦਰੋਂ ਉਸ ਗੰਗਾ ਦਾ ਪ੍ਰਵਾਹ ਚਲਾਇਆ ਅਤੇ ਜਾਹਨੂ ਸੁਤਾ ਜਾਂ ਅਤੇ ਜਾਹਨਵੀ ਨਾਮ ਗੰਗਾ ਦਾ ਵੀ ਉੱਥੇ ਪ੍ਰਸਿੱਧ ਹੋਇਆ। ਅੰਤ ਨੂੰ ਸਾਗਰ ਦੇ ਪੁੱਤਰਾਂ ਦੇ ਸਰੀਰਾਂ ਦੀ ਸਵਾਹ ਦੇ ਢੇਰ ਨੂੰ ਗੰਗਾ ਵਿੱਚ ਆਪਣੇ ਪ੍ਰਵਾਹ ਨਾਲ ਰੋੜ੍ਹ ਦਿੱਤਾ ਅਤੇ ਉਹਨਾਂ ਨੇ ਆਤਮਾ ਕਲਿਆਣ ਕਰ ਦਿੱਤਾ। ਭਾਵ ਸਾਗਰ ਦੇ ਪੁੱਤਰ ਇੱਕ ਮਹਾਤਮਾ ਦੀ ਬੇਅਦਬੀ ਕਰਨ ਕਰਕੇ ਸਵਾਹ ਦੇ ਢੇਰ ਹੋਏ ਸਨ, ਤਦ ਵੀ ਕੇਵਲ ਉਹਨਾਂ ਦੀ ਦੇਹ ਨੂੰ ਸਵਾਹ ਦਾ ਗੰਗਾ ਨਾਲ ਸਪਰਸ਼ ਹੋਇਆ, ਜਿਸ ਕਰਕੇ ਉਹ ਸਵਰਗ ਨੂੰ ਚਲੇ ਗਏ। ਕਿਉਂਕਿ ਗੰਗਾ ਜੀ ਨੂੰ ਭਗੀਰਥ ਨੇ ਜਗਤ ਉੱਤੇ ਲਿਆਂਦਾ ਸੀ, ਇਸ ਲਈ ਗੰਗਾ ਦਾ ਨਾਮ ਭਗੀਰਥ ਵੀ ਪੈ ਗਿਆ। ਸੰਗਤ ਜੀ, ਇਸ ਦੇ ਸੰਬੰਧ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਚੌਥੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਵੀ ਗੰਗਾ, ਜਮਨਾ ਆਦਿਕ ਸਾਰੀਆਂ ਪਵਿੱਤਰ ਨਦੀਆਂ ਦਾ ਜ਼ਿਕਰ ਕਰਦੇ ਹਨ, ਭਗੀਰਥ ਜੀ ਦਾ ਜ਼ਿਕਰ ਕਰਦੇ ਹਨ। ਸਤਿਗੁਰੂ ਜੀ ਲਿਖਦੇ ਹਨ, ਗੰਗਾ ਜਮਨਾ ਗੋਦਾਵਰੀ ਸਰਸਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ, ਤੀਰਥ 68 ਮਜਨ ਨਾਈ, ਸਤ ਸੰਗਤ ਕੀ ਧੂਰ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਰਹਾਉ। ਜਹਰਨਵੀ ਤਪੈ ਭਗੀਰਥ ਆਣੀ, ਕੈਦਾਰ ਥਾਪਿਓ ਮਹਿਸਾਈ, ਕਾਸੀ ਕ੍ਰਿਸ਼ਨ ਚਰਾਵਤ ਗਾਊ, ਮਿਲ ਹਰ ਜਨ ਸੋਭਾ ਪਾਈ। ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।